ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਟੀਡੀਐਸ ਮੀਟਰ ਦੇ ਨਾਲ ਇਹ ਦਿਖਾਵਾਂਗੇ ਵੀ ਇਹਨਾਂ ਚੋਂ ਇੱਕ ਘਰ ਦਾ ਟੈਪ ਵਾਲਾ ਪਾਣੀ ਹੈ, ਇਹਨਾਂ ਚੋਂ ਇੱਕ ਆਰਓ ਵਾਲਾ ਪਾਣੀ ਹੈ ਤੇ ਆ ਮੀਂਹ ਵਾਲਾ ਪਾਣੀ ਹੈ। ਇਹਨਾਂ ਚੋਂ ਪਹਿਲਾਂ ਇਹਨਾਂ ਦੀ ਟੀਡੀਐਸ ਚੈੱਕ ਕਰਦੇ ਹਾਂ। ਆਹ ਤੁਹਾਡੇ ਸਾਹਮਣੇ ਹੈ ਜੀ ਟੀਡੀਐਸ ਜ਼ੀਰੋ। ਆਹ ਪਾਣੀ ਦੀ ਇਹਦੀ ਰੀਡਿੰਗ ਦੇਖ ਲਓ, ਘਰ ਦੇ ਪਾਣੀ ਦੀ ਟੀਡੀਐਸ ਸਾਡੀ ਪੰਜ ਸੌ ਪਚਾਸੀ ਹੈਗੀ। ਆ ਜੀ ਆਰਓ ਵਾਲਾ ਪਾਣੀ ਹੈ, ਇਹਦੀ ਟੀਡੀਐਸ ਦੇਖਦੇ ਹਾਂ। ਇਹਦੀ ਟੀਡੀਐਸ ਹੈਗੀ ਹੈ ਉਣਾਸੀ। ਆ ਹੁਣ ਬਾਹਰ ਦਾ ਮੀਂਹ ਵਾਲਾ ਪਾਣੀ ਜਿਹੜਾ ਹੈ, ਉਹ ਵਰਤ ਕੇ ਦੇਖਦੇ ਹਾਂ। ਆ ਮੀਂਹ ਵਾਲਾ ਪਾਣੀ ਹੈ, ਇਹਦੀ ਟੀਡੀਐਸ ਦੇਖੋ ਜਰਾ, ਇਹ ਹੈਗੀ ਹੈ ਜੀ ਪੁਆਇੰਟ ਅੱਠ, ਯਾਨੀ ਕਿ ਦਸ ਵੀ ਟੀਡੀਐਸ ਨਹੀਂ ਬਣੀ ਹੈ। ਇਹ ਫਰਕ ਹੈ ਜੀ, ਮੀਂਹ ਦਾ ਪਾਣੀ ਕਿੰਨਾ ਕੀਮਤੀ ਹੈ, ਕਿੰਨਾ ਮਤਲਬ ਕਿ ਕੁਦਰਤ ਦਾ ਇਹ ਤੋਹਫਾ ਹੈ। ਮਤਲਬ ਆਰਓ ਦਾ ਵੀ ਪਾਣੀ ਇੰਨਾ ਵਧੀਆ ਨਹੀਂ ਹੁੰਦਾ ਤੇ ਮੀਂਹ ਦਾ ਪਾਣੀ ਕਿੰਨਾ ਜ਼ਰੂਰੀ ਹੁੰਦਾ ਹੈ।